ਆ ਜੀ ਸ਼ੂਟਿੰਗ ਤੇ। ਤੇ ਦੇਖਿਓ, Kirna ਪਹੁੰਚ ਰਹੀ ਆ ਉੱਥੇ। ਆ ਸਾਡੇ ਗਵਾਂਢੀਆਂ ਦਾ ਘਰ, ਉਹ ਸਾਡਾ ਘਰ ਸੀਗਾ।
ਅੱਜ
ਅਵਤਾਰ ਭੱਟੀ ਜੀ, ਜੱਸੀ ਜੀ ਅੱਜ ਆਏ ਨਹੀਂ ਹੈਗੇ, ਇਸ ਕਰਕੇ ਅਸੀਂ ਅਵਤਾਰ ਭੱਟੀ ਜੀ ਨੂੰ ਲੈ ਕੇ ਜਾ ਰਹੇ ਹਾਂ ਕਿਰਦਾਰ ਦੇ ਵਾਸਤੇ, ਕਿਰਦਾਰ ਨਿਭਾਉਣ ਦੇ ਲਈ। ਤੇ ਬਿਮਾਰ ਪਏ ਨੇ ਉਹ, ਤੇ ਅਗਲੀ ਵਾਰ ਉਹਨਾਂ ਦਾ ਕਿਰਦਾਰ ਹੋਊਗਾ ਜਿਹੜਾ ਵੀ ਹੋਊਗਾ। ਤੇ
ਹਾਂ, ਸਹੀ।
ਬਾਹਰਲਾ ਪਾਸਾ ਦੀਂਦਾ ਨਹੀਂ ਗਾ ਇੱਥੋਂ। ਆ ਖੜੇ ਅਵਤਾਰ ਭੱਟੀ ਜੀ। ਅਸੀਂ ਚੱਲੇ ਆ ਗ੍ਰੀਨ ਸਿਟੀ ਦੇ ਵਿੱਚ ਵੀਡੀਓ ਬਣਾਉਣ। ਉਹ ਸੌਰੀ, ਗ੍ਰੀਨ ਸਿਟੀ ਪਿੰਡ ਇੱਧਰ ਹੈ ਕੋਈ ਪਿੰਡ, ਉੱਧਰ ਚੱਲੇ ਹਾਂ ਅਸੀਂ। ਤੇ ਦੋ ਰੱਖ ਲਏ ਸੂਟ, ਤੀਜਾ ਆਪਾਂ ਪਾ ਲਿਆ। ਤੇ ਹੁਣ Kirna ਦੇਖੋ ਅੱਜ ਕੀ ਕਿਰਦਾਰ ਲੈ ਕੇ ਆਉਂਦੀ ਆ। ਤੇ ਮਿਲਦੇ ਆ ਆਪਾਂ ਸ਼ੂਟਿੰਗ ਤੇ। ਸਿੰਪਲ ਜਾ ਰਹੇ ਆ ਬਿਲਕੁਲ, ਕਿਉਂਕਿ ਪਿੰਡ ਦਾ ਕਿਰਦਾਰ ਆ ਸਾਡਾ। ਤੇ ਜਰੂਰ ਦੇਖਿਓ Kuki kametian wali ਨੂੰ ਵੀ ਲਾਈਕ, ਸ਼ੇਅਰ ਐਂਡ ਕਮੈਂਟ ਕਰ ਦਿਓ ਚੈਨਲ ਨੂੰ। ਪਹਿਲੀ ਵੀਡੀਓ Kirna ਦੇ ਵਿੱਚ ਪਊਗੀ, Kirna ਦੇ ਚੈਨਲ ਦੇ ਵਿੱਚ ਆਊਗੀ।
ਆਈ ਆਵਾਂਗਾ।
ਤੇ ਦੂਜੀ ਵੀਡੀਓ ਮੇਰੇ ਚੈਨਲ ਦੇ ਵਿੱਚ ਆ। ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, Kuki kametian wali. ਅੱਗੇ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਤੇ ਪਹਿਲਾਂ Kirna ਦੀ ਵੀਡੀਓ ਪਾਵਾਂਗੇ ਅੱਜ, ਫਿਰ ਦੂਜੀ ਪਾਵਾਂਗੇ। ਵੀਡੀਓ ਕੱਟੀ ਅਸੀਂ ਤੇ ਚੋਰ ਸਾਨੂੰ ਗਾਲ ਕੱਢਤੀ ਸੀ ਕਿਸੇ ਨੂੰ।
ਨਾ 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 ਨਾ, ਚੱਲਦੀ ਤਾਂ ਉਹੀ ਹੈ, ਫਿਰ ਵੀ ਚੱਕ ਲਾ।
ਮਾਸਟਰ ਜੀ, ਅੱਜ ਕੀ ਕਿਰਦਾਰ ਨਿਭਾ ਰਹੇ ਹੋ ਤੁਸੀਂ?
ਹਾਂਜੀ, ਅੱਜ ਘਰ ਵਾਲੇ ਦਾ ਰੋਲ ਕਰਾਂਗੇ ਅੱਜ।
ਕੀ ਕਿਰਦਾਰ ਨਿਭਾ ਰਹੇ ਹੋ?
ਇਹ ਰੋਲ ਹੀ ਕਰਨੇ ਆ,
ਰੋਲ ਹੀ ਕਰਨੇ ਆ ਭਾਈ, ਦੇਖੋ।
ਰੋਲ ਹੀ ਬੱਲੇ ਸਾਡੇ।
ਸਹੀ ਗੱਲ ਹੈ।
ਤੇ ਚੱਲ ਪਏ ਅਸੀਂ।
ਆ ਦੇ
ਉਹ ਭਾਈ ਹੱਥ ਨਹੀਂ ਲੱਗੀ, ਨਵੀਂ ਗੱਡੀ ਗਿਫਟ ਤੇ ਲੱਗੀ ਆ।
ਇਹਦੇ ਖੱਬੇ ਮੋੜ ਲਓ,
ਮੈਂ ਗੈਸ ਤੇ ਕੀਤੀ ਆ।
ਖੱਬੇ ਮੋੜ ਲਓ।
ਅੱਛਾ ਭਾਈ, ਗੱਡੀ ਕਿਹਦੀ ਲੈ ਆਇਆ ਚੋਰੀ ਕਰਕੇ?
ਹੈ?
ਗੱਡੀ ਕਿਹਦੀ ਲੈ ਆਇਆ ਚੋਰੀ ਕਰਕੇ?
ਗਵਾਂਢੀਆਂ ਦੀ।
Kuki kametian wali ਦੀ?
ਹਾਂ, ਗਵਾਂਢੀਆਂ ਦੇ, ਗਵਾਂਢੀ।
ਆਹੋ,
ਚੋਰੀ ਕਰਕੇ ਲੈ ਆਇਆਗਾ।
ਕਿਹਦੀ ਲੈ ਆਏਗਾ?
Kuki ਕਮੇਟੀ ਵਾਲੀ ਬਾਬਾ ਮਾਲ ਮੱਤਾ ਦੇ ਘਰੇ ਬਹੁਤ ਕੁਛ ਹੁੰਦਾ ਗਾ, ਤੈਨੂੰ ਚੋਰੀ ਕੀਤੀ ਗੱਡੀ ਚੋਰੀ ਚੱਕ ਲਈ।
ਆ ਆ ਭਰਾਵੋ, ਗੱਡੀ ਚੋਰੀ ਕਰਕੇ ਲੈ ਗਿਆ ਬਈ ਮੇਰੀ, ਤੇ ਮੈਨੂੰ ਵਿੱਚ ਬਿਠਾ ਕੇ ਲਈ ਜਾਂਦਾ ਕਿਡਨੈਪ ਕਰਕੇ।
ਉਹ ਲੋਕਾਂ ਨੂੰ ਦੱਸੀ ਜਾਂਦੇ ਸੱਚੀ ਆ ਨੇ ਚੋਰ।
ਕੁਛ ਹੈ ਹੀ ਨਹੀਂ ਸਾਡੇ ਘਰੇ। ਉਹਨੂੰ ਕਰੀਮ ਸੈਂਟ ਮਿਲਣਗੇ ਜ਼ਿਆਦਾ ਜਵਾਕਾਂ ਦੇ।
ਇਹ ਨਹੀਂ ਪਤਾ ਲੱਗਦੀ ਸ਼ੇਵਿੰਗ ਵਾਲੀ ਹੈ, ਪਰਫਿਊਮ ਹੈ ਕਿ ਕੀ ਹੈ। ਲੱਗੀ ਸੀ ਫੋਨ ਲੈ ਸਾਰਾ ਮੈਂ ਆਪ ਕੱਲ
ਉੱਥੇ
ਓ ਮਾਈ ਗੋਡ।
ਲਾਇਆ ਕਹਿੰਦੀ, ਤੇ ਉਹ ਜਦੋਂ ਦੇਖਿਆ ਫੜਿਆ ਜਗਾਇਆ ਡੋਗੀ ਵਾਲਾ।
ਸਾਡੇ ਘਰੇ ਨਾ ਡਰਦੇ ਮਾਰੇ ਇਹ ਜ਼ਿਆਦਾ ਚੀਜ਼ ਨਹੀਂ ਛੇੜਦੇ ਵੀ ਮੇਰਾ
ਉਹ ਤੇ ਉਹੀ ਲਵਾਤਾ।
ਹੋਰ ਨਹੀਂ, ਮੈਂ ਲਾਇਆ ਹੀ ਨਹੀਂ ਸੀ।
ਭਰਾ ਤਾਂ ਕਹੂਗਾ ਤੁਹਾਡੇ ਘਰੋਂ ਚੀਜ਼ ਨਹੀਂ ਚੱਕਦਾ, ਮੈਨੂੰ ਆਈ ਨਹੀਂ ਪਤਾ ਵੀ ਕਿਤੇ ਮੇਰੇ ਬਾਲ ਬੂਲ ਹੀ ਨਾ ਉੱਡ ਜਾਣ।
ਗੁਰਮੀਤ ਕਹਿੰਦੀ ਮੈਂ ਤਾਂ ਆਪ ਲਾ ਲਿਆ ਸੀ ਪਰਸੋਂ।
ਤੇ ਇੱਕ ਦਿਨ ਅਵਤਾਰ ਕੁੱਤੇ ਦਾ ਪਰਫਿਊਮ ਚੱਕੀ ਫਿਰੇ ਅਵਤਾਰ।
ਮੈਂ ਤਾਂ ਆਪ ਨਹੀਂ ਚੱਕ ਦੇਣਾ ਕਿਤੇ ਭਰਾਵਾ।
ਮੈਂ ਕਿਹਾ ਲਾ ਲਾ ਲਾ। ਉਰਵਸ਼ੀ ਕਹਿੰਦੀ ਮੰਮੀ ਕੁੱਤੇ ਦਾ ਐਡੀ ਸੋਹਣੀ ਸਮੈਲ ਉਹਦੀ, ਤੇ ਉਹ ਬਿਊਟੀ ਲੈ ਕੇ ਆਈ ਸੀਗੀ। ਸਾਡੇ ਘਰੇ ਨਾ ਇਹ ਛੇਤੀ ਪਰਫਿਊਮ ਚੱਕਦੇ ਨੇ ਤੇ ਨਾ ਇਹ ਛੇਤੀ ਸ਼ੈਂਪੂ ਸਾਬਣ ਚੱਕਦੇ ਆ।
ਐ ਕੱਟ ਕਰ, ਉਂਗਲੀ ਕੱਟ ਕੱਟ ਮਾਰ, ਬਾਕੀ ਸਿੱਧੇ ਕੱਟਣਾ, ਸਿੱਧੇ ਕਰ।
ਕਹਿੰਦੇ ਐ ਨਹੀਂ ਪਤਾ ਕਪਤਾਨ ਦਾ ਤੇ ਡਾਲਰ ਦਾ ਹੋਵੇ। ਤੇ ਗੱਡੀ ਤਾਂ ਮੇਰੀ ਕਿੱਥੋਂ ਚੱਕ ਲੈਣਗੇ ਇਹ।
ਪੈ ਜਾਣਾ ਸ਼ੀਸ਼ਾ ਡਾਊਨ ਕਰਕੇ ਆਵਾਜ਼ ਮਾਰ ਲਓ,
ਆਹ Kirna ਖੜੀ ਆ ਬਈ, ਤੇ ਇੱਕ ਸੋਨੂ ਕੌਰ ਕੁੜੀ ਖੜੀ ਆ, ਬਹੁਤ ਫੇਮਸ ਆ।
ਉਹਨੂੰ ਬਿਠਾ ਲਓ ਨਾਲ, ਬਿਠਾ ਲਓ।
ਆ ਜਾਓ।
ਇਹ ਦੋਨੇ ਦੀ ਕੁੜੀ ਆ ਨਾ।
ਉਹ Kirna ਦਾ ਭੈਣ ਦੀ ਅੱਜ ਵਧੀਆ ਪਾਈ ਬੈਠੀ ਹੋਏ ਕੱਪੜੇ।
ਇੱਕ ਮੇਰੇ ਕੋ ਅੱਗੇ ਅੱਗੇ ਆਓ, ਇੱਕ ਮੇਰੇ ਕੋ ਅੱਗੇ ਆਓ,
ਉਹ Kirna ਵਾਹ ਬਈ ਵਾਹ, ਓ ਹੋ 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 ਹੋ।
ਇੱਕ ਮੇਰੇ ਕੋ ਅੱਗੇ ਆ ਜਾਓ।
ਬੱਬੂ ਨਾਲ ਭੇਜ ਦੋ।
ਬਸ ਬਹਿ ਗਈ, ਕੋਈ ਨਹੀਂ।
ਨਹੀਂ ਨਹੀਂ, ਆ ਜਾ, ਕੋਈ ਨਹੀਂ, ਗਰਮੀ ਵਾਲੀ ਆ। ਆ ਜਾ ਬੇਟੇ, ਆ ਜਾ,
ਤੂੰ ਬੈਠ ਪਹਿਲਾਂ।
ਆ ਜਾ, ਤੂੰ ਨੂੰ ਹੋ ਜਾ। ਬਿਠਾਉਣੇ ਇਹਨਾਂ ਨੂੰ ਵੀ ਸੈਟਿੰਗ ਕਰਕੇ। ਆ ਕੁੜੀ ਨੂੰ ਪਛਾਣੋ ਬਈ, ਕੀ ਨਾਮ ਬੇਟਾ? ਸੋਨੂ ਕੌਰ।
ਹੋ ਜੂਗਾ ਕੰਮ ਆਪਣਾ।
ਸੋਨੂ ਕੌਰ, ਹਾਂ ਹੋ ਗਿਆ, ਹੋ ਗਿਆ।
ਸੋਨੂ ਕੌਰ ਫੇਵਰੇਟ, ਪੂਰੇ ਸਟਾਰ।
ਹਾਂ ਪੂਰੇ।
ਆਏ ਨਹੀਂ ਮਾਰ।
ਸੋਨੂ ਮੇਰੇ ਬੁੱਕਲ 'ਚ ਬੈਠ ਬੁੱਕੇ।
ਆ ਲਓ ਜੀ, ਪਹੁੰਚ ਗਏ ਅਸੀਂ, ਚੱਲੇ ਅਸੀਂ ਹੁਣ।
ਦੱਸ ਲੋ।
ਯੂ ਚਾਚਾ
ਸਾਡੇ ਨਾਲ ਬਠਿੰਡੇ ਦੇ ਵੱਡੇ ਵੱਡੇ ਸਟਾਰ ਬੈਠੇ ਹੋਏ ਨੇ।
ਆ ਦੇਖ, ਸੋਨੂ ਨੂੰ ਮਿਲੋ ਜੀ, ਸੋਨੂ ਨੂੰ ਜਾਣਦੇ ਤੁਸੀਂ?
ਸੋਨੂ ਨੂੰ ਮਿਲੋ ਬਈ। ਬੋਲੇ ਬੱਤਾ।
ਇਹ ਹਿੱਟਾ ਦੇਖ ਲੈ, ਦੇਖੀਏ ਦੇਖੀਏ, ਮੈਂ ਦੱਸਦਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? I hope ਤੁਸੀਂ ਸਾਰਿਆਂ ਨੂੰ ਵਧੀਆ ਹੋਵੋਗੇ।
ਇਹਨਾਂ ਦੀ ਵੀ ਮਿਲੀਅਨ ਹੀ ਜਾਂਦੀ ਆ, ਮੇਰੇ ਵਾਂਗੂ ਮਿਲੀਅਨ ਚ ਹੁੰਦੀਆਂ ਇਹਨਾਂ ਦੀਆਂ ਵੀਡੀਓ
ਹਾਂ ਮੈਨੂੰ ਪਤਾ। ਸੋਨੂ ਕੌਰ ਨੂੰ ਕਿੰਨੀ ਸੀਗੀ ਪਿੱਛੇ ਆਈਡੀ? 69 69 35 ਬਈ।
ਸੋਨੂੰ ਕਰ 69 35 ਚ।
ਕੀ ਹੈ ਉਹ ਹਿੱਟਾ ਕੁੜੀ ਹੈ।
ਸੋਨੂ ਕੌਰ 69 35।
ਪੂਰੀ।
ਇਹ ਸਾਡੀ, ਇਹਦਾ ਰਿਸ਼ਤਾ ਮੈਂ ਕਰਾਇਆ ਸੀ 10 ਸਾਲ, 12 ਸਾਲ ਹੋ ਗਏ, 10 ਸਾਲ ਹੋ ਗਏ, 11 ਸਾਲ ਹੋ ਗਏ। ਉੱਧਰ ਕਰੀ ਆ ਦੇ।
ਨਹੀਂ, ਉਹ ਕਹਿੰਦੀ ਮੈਂ ਹੁਣ।
ਚੰਗਾ ਨਹੀਂ, ਇਹ ਸਾਡੀ ਵਹੁਟੀ ਹੈਗੀ, ਮੈਂ ਰਿਸ਼ਤਾ ਕਰਾਇਆ ਸੀ 10 ਸਾਲ ਪਹਿਲਾਂ। ਅੱਜ ਉਹ ਹੋਰ ਤੋਂ ਕਰਾਇਆ ਸੀ ਕਦੇ ਸੁੱਖ ਨਾਲ ਦੋ ਪੋਤੀਆਂ ਸਾਡੇ।
ਚਲੋ ਹੁਣ ਤੁਹਾਨੂੰ ਫਿਲਮ ਦੀ ਸ਼ੂਟਿੰਗ ਦਿਖਾਵਾਂਗੇ ਵੀ ਅਸੀਂ ਕਿਵੇਂ ਕਰਦੇ ਆ।
ਹਾਂ,
ਫਰੈਂਡ, ਤੇ ਆਪਾਂ ਫਿਲਮ ਤਿਆਰ ਕਰਤੀ ਆ ਬਣਾ ਕੇ, ਇੱਕ ਤਾਂ ਤਿਆਰ ਹੋ ਗਈ, ਸ਼ਾਮ ਤੱਕ ਪੈ ਜੂਗੀ। ਤੇ ਹੁਣ ਆਪਾਂ ਚਾਹ ਨਾਲ ਖਾਣ ਲੱਗੇ ਆਂਗੇ ਸਿਓ। ਮੈਂ ਕੇਲੇ ਮੰਗੇ ਸੀਗੇ, ਕੇਲੇ ਹੈ ਨਹੀਂ, ਤੇ ਸਿਓ ਦੇ ਰਹੀ ਆ ਆਪਾਂ ਨੂੰ ਕੁੜੀ ਚਾਹ ਨਾਲ।
ਆ ਨਾਲ
ਤੇ ਆ ਸਾਡੇ ਚਾਹ ਨਾਲ ਸਿਓ ਆ ਗਏ ਜੀ, ਆਪਾਂ ਖਾਣ ਲੱਗ ਤੇ ਤੂੰ ਬੋਲ ਅੱਗੇ, Kukki ਬੋਲੂਗੀ।
ਦੂਜੇ ਚੈਨਲ ਤੇ ਮੇਰੇ ਤੇ ਪਾ ਕੇ ਦੱਸ ਦੂੰ ਮਾੜਾ ਜਿਹਾ। ਤੇ ਅਗਲੀ ਜਿਹੜੀ ਆ ਆਪਣੀ ਬਣ ਰਹੀ ਆ, ਛੋਟੀ ਸ਼ਾਰਟ ਪਿਕਚਰ ਬਣ ਰਹੀ ਆ, ਉਹ ਮੇਰੇ ਚੈਨਲ ਤੇ ਪੈ ਰਹੀ ਆ। ਕਹਿੰਦਾ ਭੈਣ ਬੋਲੀ ਮਾੜਾ ਦੱਸ ਦੇ।
ਹਾਂਜੀ, Kuki kametian wali ਦੀ ਚੈਨਲ ਤੇ ਆਪਣੀ ਵੀਡੀਓ ਆ ਰਹੀ ਹੈਗੀ। ਕਮੇਟੀ ਬਹੁਤ ਘੈਂਟ ਆ, ਅਸੀਂ ਲੜਾਂਗੇ ਪੂਰਾ, ਕੈਂਪ ਕਰ ਦੇਣਾ, Kukki ਨੂੰ ਘੁੱਟ ਦੇਣਾ।
ਪਹਿਲਾਂ ਮੈਂ ਕੁੱਟਿਆ, ਦੂਜੀ ਮੂੰਹ ਚ ਹੁਣੇ ਮੈਨੂੰ ਕੁੱਟੂਗੀ।
ਸਾਰੀ ਟੀਮ ਤਿਆਰ ਆ,
ਤੇ ਜ਼ਰੂਰ ਚੈਨਲ ਤੇ Kuki kametian wali ਚੈਨਲ ਜ਼ਰੂਰ ਦੇਖਿਓ।
ਸਾਰੀ ਟੀਮ ਤਿਆਰ ਹੋਈ ਜਾਂਦੀ ਆ।
ਤੇ ਅਸੀਂ ਤੁਹਾਨੂੰ ਸਟੋਰੀ ਨਹੀਂ ਪਹਿਲਾਂ ਦੱਸਣੀ ਗੀ, ਕਿਉਂਕਿ ਮੁੜ ਕੇ ਤੁਹਾਨੂੰ ਸਵਾਦ ਹੀ ਨਹੀਂ ਆਉਣਾ ਗੱਲਬਾਤ ਦਾ।
ਨਹੀਂ ਦੱਸਦੇ,
ਤੇ ਤੁਸੀਂ ਮੈਨੂੰ ਕਮੈਂਟਾਂ ਜ਼ਰੂਰ ਦੱਸਿਓ ਵੀ ਚਾਹ ਦੇ ਨਾਲ ਤੇ ਸੇਬ ਕੌਣ ਕੌਣ ਖਾਂਦਾ ਗਾ। ਮੈਂ ਤਾਂ ਖਾਂਦੀ ਆ ਭਰਾਵੋ। ਆਹ ਦੇਖੋ,
ਸਾਡੀ ਟੀਮ ਪੂਰੀ ਸੇਵ ਕਰਦੀ ਚਾਹ ਨਾਲ। ਤੇ ਚੈਨਲ ਨੂੰ ਜ਼ਰੂਰ ਦੇਖਿਓ ਬਈ, ਮੇਰੀ ਪਿਕਚਰ ਆ ਰਹੀ ਹੈ, ਪਹਿਲੀ ਆ ਰਹੀ ਹੈ ਮੇਰੀ ਕਮੇਡੀ ਉਹਦੇ ਵਿੱਚ।
ਮੈਂ ਨਹੀਂ ਖਾਂਦੀ, ਉਹਨਾਂ ਦੇ ਰੀਸ ਨਾਲ ਖਾਈ ਜਾਂਦੀ।
ਆਹ ਕੁੜੀ ਕੇਲੇ ਤੇ ਸੇਬ ਬਾਹਲੇ ਖਾਂਦੀ ਆ, ਕਹਿੰਦੇ ਰੰਗ ਇਹਦਾ ਸੇਬ ਵਰਗਾ ਗਾ।
ਕੀ ਬਾਤ ਹੈ।
ਟੀਮ ਚੱਲ ਪਈ ਹੈ ਜੀ। ਤੇ ਉਧਰ ਦੇਖੋ ਉਹਨਾਂ ਦੇ ਕੱਪੜੇ ਕਿਹੜੇ ਕਿਹੜੇ ਸੀ ਪਵਾ ਤੇ ਇੱਧਰ ਕੀ ਪਵਾ।
ਕਿਰਨ ਬਠਿੰਡਾ।
Kuki kametian wali ਚੈਨਲ ਦੇਖੋ, ਆਹ ਵੀਡੀਓ ਉਧਰ ਪੈ ਰਹੀ ਹੈ ਤੇ ਅੱਜ ਰਾਤ ਮੈਂ ਇਹਨੂੰ ਕੁੱਟਿਆ ਗਾ।
ਫਰੈਂਡ ਇਹਨੂੰ ਮੈਂ ਕੁੱਟਿਆਗਾ ਮੇਰੀ ਫਿਲਮ ਦੇ ਵਿੱਚ, ਪਰ ਇਹਨਾਂ ਨੇ ਮੈਨੂੰ ਸੱਚ
ਪਹਿਲਾਂ ਮੈਂ ਇਹਨੂੰ ਕੁੱਟਿਆ ਗਾ। Thank you ਵੀ ਤੁਹਾਡਾ ਸਾਡੀ ਸੇਵਾ ਪਾਣੀ ਕਰਨ ਦਾ।
ਆਪਣਾ ਨਹੀਂ ਬਣਾਇਆ।
ਤੇ ਅਸੀਂ Kirna ਦੀ ਸੇਵਾ ਪਾਣੀ ਕੀਤੀ ਅੱਜ।
ਕੱਟਿਆ ਜਾਊਗਾ ਭਰਾਵਾ ਆ ਫੜ ਮੋਬਾਈਲ।
ਤੇ ਚਲੋ ਜੀ ਬੈਠੋ ਗੱਡੀ 'ਚ। ਆ ਸਾਡੀ ਗੱਡੀ ਹੈ ਜੀ ਨਵੀਂ ਜਿਹੜੀ ਹੁਣ ਲਈ ਸੀਗੀ।
ਹੁਣ ਮੇਰੀ ਗੱਲ ਸੁਣੀ, ਹੁਣ ਤੂੰ ਫਿਰ ਮੈਂ
ਤੇ ਚਲੋ ਬਈ ਬੱਚੋ ਗੱਡੀ ਮੋੜੋ ਤੇ ਚੱਲੇ ਹਾਂ ਦੂਜੀ ਲੋਕੇਸ਼ਨ ਤੇ। ਖੜੀ ਹੈ ਸਾਡੀ ਟੀਮ ਸਾਰੀ। ਹਰੇ ਹਰੇ ਖੇਤ ਨੇ ਜੀ, ਦੇਖੋ ਕਿੰਨੇ ਸੋਹਣੇ।
ਹਾਂ, ਨਾਲ ਲੈ ਕੇ ਆਓ, ਸ਼ੂਟਿੰਗ ਕਰਨੀ ਹੈ, ਤੁਸੀਂ ਵੀ ਦੇਖ ਲਓ।
ਇਹ ਆ ਗਏ ਸੀ ਮੁਲਤਾਨੀਆ ਰੋਡ, ਜਾਣੀ ਕਿ ਮੁਲਤਾਨੀਆ ਪਿੰਡ ਦੇ
ਸੋਨੂ ਇਹਨਾਂ ਦੇ ਘਰੇ ਜਾ ਰਿਹਾ, ਸੋਨੀ ਕੇ
ਹਾਂਜੀ
ਵਿੱਚ
ਸੋਨੂ ਦੇ
ਹਾਂਜੀ, ਆ ਜਾਓ,
ਹੀ ਆ ਗਏ। ਕਿੰਨਾ ਸੋਹਣਾ ਮਾਹੌਲ ਆ ਦੇਖੋ ਪਿੰਡਾਂ ਦਾ, ਤੇ
ਮੂਹਰਲੇ ਕੈਮਰਾ ਕੱਢ, ਸੋਨੀ ਦੇ ਘਰੇ ਚੱਲਿਆ ਕਿ
ਆ ਜਾਓ ਬਾਬਾ, ਸਾਡਾ ਘਰ ਦੇਖਣਾ ਤਾਂ।
ਲੈਣੀ ਆਪਾਂ ਨੂੰ ਬੁੜੀ ਵੀ ਮਿਲ ਗਈ ਇੱਕ ਹੋਰ ਸ਼ੂਟਿੰਗ ਵਾਲੀ।
ਬਹੁਤ ਵਧੀਆ ਜੀ। ਐ
ਮੇਰੀ ਸ਼ਰਟ ਪਿੱਛੇ ਛੱਡਤੀ।
Kuki kametian wali. ਅਸੀਂ ਆਏ ਹਾਂ ਜੀ ਆ ਕੁੜੀ ਦੇ ਘਰੇ, ਸੋਨੂੰ ਕੌਰ ਦੇ ਘਰੇ ਆਏ ਹਾਂ ਅਸੀਂ। ਤੇ ਮੇਰੇ ਹੱਥ ਗਈ ਕਿਰਨ ਜੀ ਆਪਣੇ ਸੋਨੂੰ ਕੌਰ ਦੇ ਘਰੇ ਪਹੁੰਚ ਗਏ।
ਸੋਨੂੰ ਕਾਰ ਦੇ ਘਰੇ
ਤੇ ਇੱਥੇ ਸਾਨੂੰ ਲੋਕੇਸ਼ਨ ਬਹੁਤ ਵਧੀਆ ਮਿਲੀ ਹੈ, ਜਿਹੜੀ ਕਿ ਮੇਰੇ YouTube channel ਤੇ ਵੀਡੀਓ ਪੈ ਰਹੀ ਆ, ਉਹਦੀ ਸ਼ੂਟਿੰਗ ਕਰਨੀ ਹੈ ਇੱਥੇ। ਗਵਾਂਢੀਆਂ ਦੀ ਲੜਾਈ, ਗਵਾਂਢੀਆਂ ਦੀ ਲੜਾਈ ਵਾਲੀ ਸ਼ੂਟਿੰਗ ਇੱਥੇ ਕਰਨੀ ਹੈ ਅਸੀਂ।
ਕੱਲ ਨੂੰ ਆਪਣੇ ਲਈ ਆਊਗੀ।
ਤੇ ਸੋਨੂੰ ਕੌਰ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਤੇਰੀ ਆਈਡੀ ਕੀ ਹੈ ਬੇਟਾ?
ਸੋਨੂੰ ਕਾਰ 6935,
ਉਹ ਤਾਂ ਇੰਸਟਾ ਦੀ ਦੂਜੀ ਆਈਡੀ ਕਿਹੜੀ ਹੈ?
ਕਿਹੜੇ ਸੋਨੂੰ ਕਾਰ 90 61।
ਹਾਂਜੀ, YouTube channel ਆ।
ਹਾਂਜੀ।
ਹਾਂ, YouTube channel. ਇਸ ਬੱਚੀ ਵੀ ਇਹ ਬਹੁਤ ਮਤਲਬ ਕਿ ਕੁੜੀ ਗਰੀਬ ਘਰੋਂ ਆ ਵਿਚਾਰੀ, ਮਤਲਬ ਕਿ ਇਹਨੂੰ ਆਪਾਂ ਸਪੋਰਟ ਕਰਨੀ ਹੈ ਪੂਰੀ ਤੇ ਜ਼ਰੂਰ ਕਰਾਂਗੇ ਅਸੀਂ।
ਗਾਣਾ ਵੀ ਤੁਹਾਡੀ ਕੁੜੀ ਦਾ ਇਹੀ ਰਿਕਾਰਡ ਕਰ ਲੇਗਾ, ਇਹਨਾਂ ਮੁੰਡਾ ਕਰ ਦਿੱਤਾ।
ਤੁਸੀਂ ਵੀ ਇਹਦੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ, ਠੀਕ ਹੈ ਜੀ। ਤੇ ਆਪਾਂ ਇਹਦੇ ਚੈਨਲ ਨੂੰ ਪੂਰਾ ਚਲਾਉਣਾ ਗਾ। ਇਹ ਸਾਡੇ ਦੋਨੇ ਮਤਲਬ ਜਿਹੜੇ ਸਕਿੱਟਾਂ ਬਣਾਈਆਂ ਦੋਨਾਂ ਦੇ ਵਿੱਚ ਇਹ ਹੈਗੀ ਹੈਗੀ ਤੇ ਸਾਨੂੰ ਬਹੁਤ ਵਧੀਆ ਲੋਕੇਸ਼ਨ ਮਿਲੀ ਹੈ ਜੀ।
ਆ ਜਾ ਤੂੰ ਵੀ ਆ ਜੀ ਵਿੱਚ, ਕੁਛ ਨਹੀਂ ਹੁੰਦਾ।
ਇਸ ਚੱਲ ਪਏ ਆ, ਪਿੰਡ ਦੇ ਲੋਕ ਪਿੱਛੇ ਖੜੇ ਨੇ ਵਿਚਾਰੇ। ਬਹੁਤ ਪਿਆਰ ਮਿਲਿਆ ਇੱਥੋਂ, ਬਹੁਤ ਜ਼ਿਆਦਾ ਇਕੱਠ ਸੀਗਾ ਸ਼ੂਟਿੰਗ ਦਾ ਤੇ ਪਸੀਨੋ ਪਸੀਨੀ, ਮੈਨੂੰ ਤਾਂ ਘਬਰਾਹਟ ਵੀ ਹੋ ਗਈ ਦੋ ਵਾਰੀ। ਤਾਂ ਤੁਹਾਨੂੰ ਪਤਾ ਜਿਹੜਾ ਬੰਦਾ ਇਸ ਰਵੇ ਥੱਲੇ ਤੇ ਉਹਨੂੰ ਕਿੰਨਾ ਹੁੰਦਾ। ਪਰ ਹੁਣ ਗਿੱਝਿਆ ਕਰਾਂਗੇ, ਬਾਹਰ ਜਾਇਆ ਕਰਾਂਗੇ। ਅੱਜ ਐ ਨਹੀਂ ਪਤਾ ਲੱਗਿਆ ਵੀ ਸਾਨੂੰ ਕੋਈ ਪ੍ਰੋਬਲਮ ਹੈਗੀ ਆ। ਤੇ ਵਧੀਆ ਥੋੜ੍ਹਾ ਮੌਸਮ ਵੀ ਠੰਡਾ ਹੋ ਜਾਊਗਾ ਅੱਗੇ ਤੋਂ ਤੇ ਵਧੀਆ ਵੀਡੀਓ ਬਣਾਇਆ ਕਰਾਂਗੇ ਅਸੀਂ। ਤੇ ਬਹੁਤ ਮਜ਼ਾ ਆਇਆ। ਹੁਣ ਅਸੀਂ ਘਰੇ ਜਾ ਰਹੇ ਹਾਂ। ਤੁਸੀਂ ਮੇਰਾ ਪਹਿਲਾਂ ਇਹ ਬਲੌਗ ਪਾਉਂਗੀ, ਉਸ ਤੋਂ ਬਾਅਦ ਮੈਂ ਪਾਉਂਗੀ ਗਵਾਂਢੀਆਂ ਦੀ ਲੜਾਈ, ਲੜਾਈ ਹੋਈ ਆ ਗਵਾਂਢੀਆਂ ਦੀ। ਬਹੁਤ ਵਧੀਆ ਵੀਡੀਓ ਬਣੀ ਹੈਗੀ ਤੇ ਪਲੀਜ਼ ਜ਼ਰੂਰ ਦੇਖਿਓ ਤੁਸੀਂ।